ਤੋਰੋ ਤੋਰੋ ਵੀਰੇ, ਤੋਰੋ ਤੋਰੋ ਤੋਰੋ, ਸ਼ਾਬਾਸ਼।
ਸਤਿ ਸ੍ਰੀ ਅਕਾਲ।
ਚਲੋ ਭਾਈ, ਚਲੋ ਚਲੋ ਚਲੋ, ਸ਼ਾਬਾਸ਼।
ਆਹ ਦੇਖ ਸਕਦੇ ਹੋ ਤੁਸੀਂ ਬਰਨਾਲਾ ਜਿਹੜੀ ਮਹਾਂ ਰੈਲੀ ਵਿੱਚ ਜਲੰਧਰ ਜ਼ਿਲ੍ਹੇ ਦੀ ਸੰਗਤ ਹੈ ਜੀ।
ਬਹੁਤ ਵੱਡੇ ਕੰਮ।
ਬਹੁਤ ਵੱਡੇ ਕਾਫਲੇ ਆ। ਆਹ ਬਲੈਰੋ
ਚਲੋ, ਸ਼ਾਬਾਸ਼ ਸ਼ਾਬਾਸ਼।
ਆਹ ਦੇਖੋ,
ਸ਼ਾਬਾਸ਼।
ਜਲੰਧਰ ਜ਼ਿਲ੍ਹੇ ਤੋਂ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਚਲੋ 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 ਚਲੋ।
ਮਾਸਟਰਾ, ਕਿੱਦਾਂ? ਮੈਂ
ਬਹੁਤ ਵੱਡੇ ਕਾਫਲੇ ਦੁਆਬੇ ਤੋਂ ਬਰਨਾਲੇ ਦੀ ਮੰਡੀ ਵੱਲ ਤੁਰ ਰਹੇ ਆ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਯੋਧਿਓ, ਦਿੱਲੀ ਨੂੰ ਤੇਰਾਂ ਫਰਵਰੀ ਦਾ ਕੂਚ। ਚਲੋ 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 ਬਾਪੂ, ਚਲੋ ਚਲੋ। ਹਾਂ, ਬਰਨਾਲੇ ਦੀ ਰੈਲੀ ਵਾਸਤੇ ਦੁਆਬੇ ਤੋਂ ਵੱਡੇ ਕਾਫਲੇ ਜਿਹੜੇ ਰਵਾਨਾ ਹੋ ਰਹੇ ਆ। ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਤੇਰਾਂ ਫਰਵਰੀ ਨੂੰ, ਤੇਰਾਂ ਫਰਵਰੀ ਨੂੰ ਬਹੁਤ ਵੱਡੇ ਕਾਫਲੇ ਇਸੇ ਤਰ੍ਹਾਂ ਦਿੱਲੀ ਨੂੰ ਰਵਾਨਾ ਹੋਣਗੇ। ਚਲੋ ਜੀ, ਚਲੋ ਚਲੋ ਗੁਰਮੁਖਾ, ਚਲੋ, ਬਾਬਾ, ਚਲੋ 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 ਚਲੋ। ਹਾਂਜੀ, ਕੈਮਰਾਮੈਨ ਨੂੰ ਕੋਈ ਪਿੱਛੇ ਵਿਖਾਈ ਚਲੋ, ਸਾਰੇ ਸਾਰੇ ਕੈਮਰੇ ਵਿਖਾਈ ਚਲੋ। ਆ ਜਾ, ਸਾਈਡ ਤੇ ਕਰ ਲਾ, ਸਾਈਡ ਤੇ ਕਰ ਲਾ ਮੁੰਡੇ ਪਿੱਛੇ ਨਾ ਤੁਰਦੇ।
ਆ ਦੇਖ ਸਕਦੇ ਹੋ ਤੁਸੀਂ ਦੁਆਬੇ ਤੋਂ ਬੱਸਾਂ, ਗੱਡੀਆਂ ਦੇ ਬਹੁਤ ਵੱਡੇ ਵੱਡੇ ਕਾਫਲੇ ਬਰਨਾਲਾ ਜਿਹੜੀ ਮਹਾਂ ਰੈਲੀ ਹੋ ਰਹੀ ਆ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ।
ਸਾਈਡ ਤੇ ਕਰ। ਚਲੋ ਚਲੋ ਚਲੋ, ਚੜ੍ਹਦੀ ਚਲੋ। ਚਲੋ ਬਰਨਾਲੇ ਦੇ ਵਿੱਚ ਸ਼ਾਮਲ ਹੋ, ਚਲੋ।
ਆ ਜਾਓ ਅੱਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਦੇਖ ਸਕਦੇ ਹੋ
ਸਰਕਾਰ ਮੁਰਦਾਬਾਦ।
ਫਿਰੋਜ਼ਪੁਰ ਦਾ ਬਹੁਤ ਵੱਡਾ ਕਾਫਲਾ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਕੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ। ਮੋਦੀ ਸਰਕਾਰ ਮੁਰਦਾਬਾਦ। ਦਿੱਲੀ ਤੱਕ ਨਾ ਟੱਕਰ।
ਹਾਂ, ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਦੇ ਸੂਬਾ ਆਗੂ। ਅੱਜ ਬਹੁਤ ਵੱਡਾ ਹਜ਼ਾਰਾਂ ਸਿੰਘਾਂ, ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਦਾ ਕਾਫਲਾ ਬਰਨਾਲੇ ਜਿਹੜੀ ਦਾਣਾ ਮੰਡੀ 'ਚ ਰੈਲੀ ਹੋ ਰਹੀ ਆ, ਮਹਾ ਰੈਲੀ ਹੋ ਰਹੀ ਆ ਦੋਵਾਂ ਫੋਰਮਾਂ ਵੱਲੋਂ, ਉਹਦੇ ਵਿੱਚ ਪਹੁੰਚਣ ਵਾਸਤੇ ਜਿਹੜਾ ਵਾ ਉਹ ਰਵਾਨਾ ਹੋ ਰਿਹਾ ਵਾ ਬੁੱਗੀਪੁਰਾ ਚੌਂਕ ਤੋਂ। ਇਹਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ, ਮੋਗਾ, ਫਾਜ਼ਿਲਕਾ, ਮੁਕਤਸਰ, faridkot, bathinda, Ludhiana ਤੇ ਦੁਆਬੇ ਦੇ ਦੋ ਜ਼ਿਲ੍ਹੇ ਜਿਹੜੇ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਕਪੂਰਥਲਾ ਤੇ ਜਲੰਧਰ, ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਜਿਹੜੇ ਉੱਥੇ ਪਹੁੰਚ ਰਹੇ ਆ। ਇਹ ਨਾ ਇਸ ਜਿਹੜੀ ਜਿਸ ਰੈਲੀ ਵਿੱਚ ਲੱਖਾਂ ਲੋਕ ਅੱਜ ਪਹੁੰਚਣਗੇ, ਇਹ ਰੈਲੀ ਸਿੱਧਾ ਹੀ ਕੇਂਦਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਵਾ ਉਹਨਾਂ ਦੇ ਖਿਲਾਫ ਸੰਘਰਸ਼ ਦਾ ਬਿਗਲ ਆ, ਜੰਗ ਦਾ ਬਿਗਲ ਆ। ਜੰਡਿਆਲਾ ਗੁਰੂ ਚ ਦੋ ਜਨਵਰੀ ਨੂੰ ਰੈਲੀ ਕਰਕੇ, ਮਹਾ ਰੈਲੀ ਕਰਕੇ ਤੇਰਾਂ ਫਰਵਰੀ ਦਾ ਪੱਕਾ ਮੋਰਚਾ ਲਾਉਣ ਦਾ ਐਲਾਨ ਦਿੱਲੀ ਸਰਕਾਰ ਦੇ ਵਿਰੁੱਧ ਕੀਤਾ ਹੋਇਆ ਵਾ ਤੇ ਇਹ ਰੈਲੀ ਉਸ ਤੇਰਾਂ ਫਰਵਰੀ ਦੇ ਜਿਹੜੀ ਪੱਕਾ ਮੋਰਚਾ ਵਾ ਉਹਦੇ ਵਾਸਤੇ ਲਾਮਬੰਦੀ ਦਾ ਕੰਮ ਕਰੇਗੀ। ਕੇਂਦਰ ਸਰਕਾਰ ਜੋ ਵਰਲਡ ਬੈਂਕ ਦੀਆਂ ਨੀਤੀਆਂ, ਵਿਸ਼ਵ ਵਪਾਰ ਸੰਸਥਾ ਤੇ ਮੁਦਰਾ ਫੰਡ ਦੀਆਂ ਨੀਤੀਆਂ ਦੇ ਉੱਤੇ ਚੱਲ ਰਹੀ ਆ, ਉਹ ਸਾਮਰਾਜੀ ਨੀਤੀਆਂ ਲਾਗੂ ਕਰ ਰਹੀ ਆ। ਕਾਰਪੋਰੇਟਾਂ ਦੇ ਹਵਾਲੇ ਕਿਸਾਨਾਂ ਦੀ ਜ਼ਮੀਨ ਕਰਨਾ ਚਾਹੁੰਦੇ ਆ ਤੇ ਉਹਨਾਂ ਨੀਤੀਆਂ ਦੇ ਤਹਿਤ ਹੀ ਉਹਨਾਂ ਨੇ ਜਿਹੜੀ ਆ ਕਣਕ ਦੇ ਉੱਤੇ ਇੰਪੋਰਟ ਡਿਊਟੀ ਜਿਹੜੀ ਚਾਲੀ ਪਰਸੈਂਟ ਖਤਮ ਕਰਤੀ ਆ, ਜਿਹਦੇ ਨਾਲ ਅੱਠ ਸੌ ਰੁਪਏ ਕੁਇੰਟਲ ਮਗਰ ਕਣਕ ਦਾ ਰੇਟ ਡਿੱਗ ਪੈਣਾ ਵਾ। ਚੌਦਾਂ ਪੰਦਰਾਂ ਸੌ ਰੁਪਏ ਕਿਸਾਨ ਦੀ ਐਰਕੀ ਕਣਕ ਵਿਕਣੀ ਆ, ਫਰਵਰੀ ਚੋਂ ਲਾਗੂ ਹੋ ਜਾਣਾ ਵਾ। ਇਸ ਤਰ੍ਹਾਂ ਉਹ ਮੀਟ ਉੱਤੇ, ਫਲਾਂ ਉੱਤੇ, ਸਬਜ਼ੀਆਂ ਉੱਤੇ, ਦੁੱਧ ਉੱਤੇ ਵੀ ਇਹ ਇੰਪੋਰਟ ਡਿਊਟੀ ਖਤਮ ਕਰਨ ਜਾ ਰਹੇ ਆ। ਇਹ ਸਿੱਧੀ ਨੀਤੀ ਜਿਹੜੀ ਆ, ਇਹ ਜਿਹੜੀ ਖੇਤੀ ਮੰਡੀ ਆ, ਜਿਹੜੀ ਇਹਨਾਂ ਵਸਤਾਂ ਦੀ ਮੰਡੀ ਆ, ਉਹ ਪ੍ਰਾਈਵੇਟ ਹੱਥਾਂ ਦੇਣ ਵਾਸਤੇ ਮੋਦੀ ਸਰਕਾਰ ਕਾਹਲੀ ਪਈ ਹੋਈ ਆ ਤੇ ਕਿਸਾਨਾਂ ਦੀ ਜ਼ਮੀਨ ਖੋਹਣ ਵਾਸਤੇ ਕਾਹਲੀ ਪਈ ਹੋਈ ਆ। ਇਸ ਕਰਕੇ ਪੰਜਾਬ ਜਿਹੜਾ ਵਾ ਉਹ ਦੇਸ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਅਗਵਾਈ ਕਰਨ ਵਾਸਤੇ ਪਹਿਲਾਂ ਵੀ ਅਗਵਾਈ ਕਰਦਾ ਰਿਹਾ ਵਾ, ਕਿਉਂਕਿ ਸਾਡਾ ਇਤਿਹਾਸ ਆ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੇ ਆ ਬੜੇ ਬੜੇ ਜਿਹੜੇ ਜ਼ਾਲਮ ਰਾਜੇ ਨਾਦਰ ਸ਼ਾਹ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਆਪਣੇ ਸਿਕੰਦਰ ਵਰਗੇ ਇੱਥੇ ਰੋਕੇ ਆ। ਹੁਣ ਵੀ ਜਿਹੜਾ ਦਿੱਲੀ ਦੇ ਤਖਤ ਨਾਲ ਜਿਹੜਾ ਟੱਕਰ ਆ, ਉਹ ਪੰਜਾਬ ਦੀ ਅਗਵਾਈ 'ਚ ਲਈ ਜਾ ਰਹੀ ਆ ਹਿੰਦੁਸਤਾਨ ਦੇ ਵਿੱਚ। ਤੇ ਪੰਜਾਬ ਦਿੱਲੀ ਦੇ ਤਖਤ ਨਾਲ ਸਾਡਾ ਮੁੱਢ ਕਦੀਮ ਦਾ ਵੈਰ ਆ, ਅੱਜ ਕੋਈ ਨਵਾਂ ਨਹੀਂਗਾ। ਦਿੱਲੀ ਦੇ ਤਖਤ ਨਾਲ ਮੁੱਢ ਕਦੀਮੋਂ ਅਸੀਂ ਲੜਦੇ ਆ ਰਹੇ ਹਾਂ, ਉਹਨਾਂ ਦੇ ਜ਼ੁਲਮ ਤੇ ਜ਼ਬਰ ਦੇ ਖਿਲਾਫ ਲੜਦੇ ਆ ਰਹੇ ਹਾਂ। ਅੱਜ ਵੀ ਜਿਹੜੇ ਹਾਕਮ ਦਿੱਲੀ ਦੇ ਵਿੱਚ ਬੈਠੇ ਹੋਏ ਆ ਜਾਂ ਪਿਛਲੇ ਪਝੱਤਰ ਸਾਲ ਤੋਂ ਬੈਠੇ ਹੋਏ ਆ, ਇਹ ਉਸੇ ਨਾਦਰ ਸ਼ਾਹ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਰਾਮ ਔਰੰਗਜ਼ੇਬ ਵਰਗੇ, ਵਜ਼ੀਰ ਖਾਂ ਵਰਗੇ ਆ। ਉਹਨਾਂ ਦੇ ਹੀ ਉਹਨਾਂ ਉਹਨਾਂ ਵਾਂਗੂ ਇਹ ਨੀਤੀਆਂ ਬਣਾ ਕੇ ਜ਼ੁਲਮ ਤੇ ਜ਼ਬਰ ਕਰ ਰਹੇ ਆ। ਇਸ ਕਰਕੇ ਜਿਹੜੀ ਇਹ ਜੰਗ ਆ, ਉਹ ਪੰਜਾਬ ਦੀ ਅਗਵਾਈ ਵਿੱਚ ਇੱਕ ਬੰਨੇ ਦਿੱਲੀ ਦਾ ਤਖਤ ਆ, ਇੱਕ ਬੰਨੇ ਪੰਜਾਬ ਦੇ ਜਿਹੜੇ ਸਿੰਘ ਆ, ਜਿਹੜੇ ਅਠਾਰ੍ਹਵੀਂ ਸਦੀ ਦੇ ਸਿੰਘਾਂ ਨੂੰ ਜਿਹੜੇ ਪਰਨਾਏ ਹੋਏ ਆ, ਉਹਨਾਂ ਦੇ ਵਿੱਚ ਤੇਰਾਂ ਫਰਵਰੀ ਨੂੰ ਹੋਣ ਜਾ ਰਹੀ ਆ। ਇਸ ਕਰਕੇ ਪੂਰੇ ਦੇਸ਼ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ, ਕਿਰਤੀ ਕਾਮਿਆਂ ਨੂੰ ਮੇਰੀ ਅਪੀਲ ਆ ਵੀ ਆਓ ਤਗੜੇ ਹੋ ਕੇ ਰੈਲੀ 'ਚ ਹੁੰਮ ਹੁਮਾ ਕੇ ਪਹੁੰਚੀਏ ਬਰਨਾਲੇ ਵਾਲੀ 'ਚ। ਤੇ ਤੇਰਾਂ ਫਰਵਰੀ ਦੀ ਜਿਹੜੀ ਰੈਲੀ ਆ, ਉਹਦੇ ਵਿੱਚ ਜਿਹੜਾ ਜੰਗ ਦਾ ਐਲਾਨ ਆ, ਤੇਰਾਂ ਫਰਵਰੀ ਦਾ ਜਿਹੜਾ ਮੋਰਚੇ ਦਾ ਐਲਾਨ ਆ ਦਿੱਲੀ ਸਰਕਾਰ ਦੇ ਵਿਰੁੱਧ ਕੀਤਾ ਹੋਇਆ ਆਪਣੀ ਹੱਕੀ ਮੰਗਾਂ ਲਈ, ਉਹਦੇ ਵਿੱਚ ਵੱਡੀ ਲਾਮਬੰਦੀ ਕਰਕੇ ਤੇ ਉਹ ਦਿੱਲੀ ਨਾਲ ਟੱਕਰ ਲਈਏ, ਜੋ ਆਪਣੀ ਜ਼ਮੀਨ ਬਚਾ ਸਕੀਏ, ਆਪਣਾ ਪਾਣੀ ਬਚਾ ਸਕੀਏ, ਆਪਣੀ ਇੱਜ਼ਤ ਭੁਗਤ ਵੁਗਤ ਬਚਾ ਸਕੀਏ, ਆਪਣਾ ਸੱਭਿਆਚਾਰ, ਆਪਣਾ ਸਮਾਜਿਕ ਤਾਣਾ ਬਾਣਾ ਬਚਾ ਸਕੀਏ। ਤੇ ਉਸ ਤੋਂ ਇਲਾਵਾ ਹੋਰ ਸਾਡੇ ਕੋਲ ਕੋਈ ਚਾਰਾ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।